ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਕਾਲੀ ਦਲ ਦੇ ਲੀਡਰ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਨੇ ਪੰਜਾਬੀਆਂ ਦੀ ਸਪੋਰਟ ਦਾ ਐਲਾਨ ਕਰ ਦਿੱਤਾ ਵਾ, ਭਈਆਂ ਦੇ ਖਿਲਾਫ ਜਾ ਰਹੇ ਹੈ ਤੇ ਉਹਨਾਂ ਨੇ ਇੱਕ ਮੁਹਿੰਮ ਦਾ ਵੀ ਆਗਾਜ਼ ਕਰ ਦਿੱਤਾ ਵਾ, ਜਿਹਦੇ ਵਿੱਚ ਉਹ ਕਹਿ ਰਹੇ ਹੈ ਕਿ ਭਈਆਂ ਨੂੰ ਪੰਜਾਬ ਚੋਂ ਕੱਢਿਆ ਜਾਏ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਖਿਲਾਫ ਵੀ ਉਹ ਬਹੁਤ ਸਾਰੀਆਂ ਗੱਲਾਂ ਕਰ ਰਹੇ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਵੀ ਭਈਆਂ ਦੀ ਸਪੋਰਟ ਕੀਤੀ ਹੈ ਤੇ ਕਿਹਾ ਹੈ ਕਿ ਮੈਂ ਕਿਸ ਤਰ੍ਹਾਂ ਭਈਆਂ ਨੂੰ ਪੰਜਾਬ ਚੋਂ ਕੱਢ ਸਕਣਾ ਮੈਂ। ਇਸ ਬਿਆਨ ਨੂੰ ਲੈ ਕੇ ਤੇ ਜਿਹੜੇ ਅਕਾਲੀ ਦਲ ਦੇ ਲੀਡਰ ਸੁਖਬੀਰ ਸਿੰਘ ਬਾਦਲ ਹੈ, ਉਹ ਹੁਣ ਨਵੀਂ ਮੁਹਿੰਮ ਚਲਾ ਰਹੇ ਹੈ। ਆਖਿਰ ਕੀ ਡਿਟੇਲ ਹੈ, ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਬੜੀ ਹੀ ਅਹਿਮ ਤੇ ਬੜੀ ਹੀ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ ਪੰਜਾਬ ਦੇ ਅੰਦਰ Bikram Singh Majithia ਦੀ ਜਮਾਨਤ ਨੂੰ ਲੈ ਕੇ ਬਹੁਤ ਸਾਰਾ ਪ੍ਰਯਾਸ ਕੀਤਾ ਗਿਆ ਅਕਾਲੀ ਦਲ ਦੁਆਰਾ ਔਰ ਬਹੁਤ ਸਾਰਾ ਉਹਨਾਂ ਦੇ ਵਕੀਲਾਂ ਦੁਆਰਾ ਕੀਤਾ ਗਿਆ, ਔਰ ਦੂਜੇ ਪਾਸੇ ਪ੍ਰਵਾਸੀਆਂ ਦਾ ਮੁੱਦਾ ਬੜਾ ਹਾਈਲਾਈਟ ਹੋ ਚੁੱਕਿਆ ਸੀ ਪੰਜਾਬ ਦੇ ਵਿੱਚ, ਅੱਜ ਵੀ ਹੈ। ਉਸ ਉੱਤੇ ਸੀਐਮ ਮਾਨ ਨੇ, ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਐਕਸ਼ਨ ਕਿਉਂ ਨਹੀਂ ਲਿਆ? ਔਰ ਦੂਜੇ ਪਾਸੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਔਰ Bikram Singh Majithia ਦੇ ਜਿੰਨੇ ਵੀ ਟੀਮ ਦੇ ਮੈਂਬਰ ਨੇ, ਉਸ ਮੁੱਦੇ ਪ੍ਰਤੀ ਕੰਮ ਕਰ ਰਹੇ ਨੇ ਜਿਹਦੇ ਪ੍ਰਤੀ ਪੰਜਾਬ ਦੀ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਨਕਾਮ ਰਹਿ ਗਿਆ। ਕਿਉਂਕਿ ਅੱਜ ਜਿਹੜੀ ਤੁਸੀਂ ਖਬਰ ਵੇਖੋਗੇ, Bikram Singh Majithia ਦੀ ਇੱਕ ਤਾਂ ਜਮਾਨਤ ਨੂੰ ਲੈ ਕੇ ਔਰ ਦੂਜੇ ਪਾਸੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਹੋਰ ਬਹੁਤ ਸਾਰੇ ਲੀਡਰ, ਜਿੰਨੇ ਵੀ ਬਿਕਰਮ ਮਜੀਠੀਆ ਦੀ ਟੀਮ ਦੇ ਬੰਦੇ ਨੇ, ਯਾਨੀ ਮੈਂਬਰ ਕਹਿ ਲਓ, ਉਹਨਾਂ ਸਾਰਿਆਂ ਨੇ ਪ੍ਰਵਾਸੀਆਂ ਦਾ ਮੁੱਦਾ ਚੱਕ ਲਿਆ। ਤਾਂ ਇੱਥੇ ਆ ਕੇ ਹੁਣ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਕਹੀਏ ਤਾਂ ਪੰਜਾਬ ਦੀ ਸਰਕਾਰ ਨੂੰ ਡੇਗਣ ਜਾ ਰਹੇ ਨੇ, ਕਿਉਂਕਿ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਈ ਸਾਰੇ ਮੁੱਦਿਆਂ ਪ੍ਰਤੀ। ਕਰਨਲ ਬਾਠ ਦੀ ਪਤਨੀ ਦੇ ਨਾਲ ਮੁਲਾਕਾਤ ਕਰਦੇ ਨੇ ਤਾਂ ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਮੁੱਦੇ ਪ੍ਰਤੀ ਵੀ ਨਾਕਾਮ ਰਹਿ ਜਾਂਦੇ ਨੇ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ, ਅੱਜ ਤੱਕ ਜੂਝ ਰਹੇ ਨੇ। ਵੈਸੇ ਉਹਦੇ ਉੱਤੇ ਸੀਬੀਆਈ ਜਾਂਚ ਕਰ ਰਹੀ ਹੈ, ਬਹੁਤ ਸਾਰਾ ਪ੍ਰਯਾਸ ਸੀਬੀਆਈ ਦੁਆਰਾ ਕੀਤਾ ਜਾ ਰਿਹਾ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਦਿਵਾਉਣ ਦੇ ਖਾਤਰ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia ਜ਼ਮਾਨਤ ਕਿਵੇਂ ਹੁੰਦੀ, ਇੱਕ ਤਾਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ ਜਾਂ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਮੁਤਾਬਕ ਪੰਜਾਬ ਦੇ ਲੋਕਾਂ ਦੇ ਨਾਲ ਕਿਵੇਂ ਖੜ ਗਏ ਨੇ, ਯਾਨੀ ਭਈਆਂ ਦੇ ਵਿਰੁੱਧ ਉਹਨਾਂ ਨੇ ਆਪਣੀ ਮੁਹਿੰਮ ਰਚ ਦਿੱਤੀ ਹੈ। ਮੈਂ ਤੁਹਾਡੇ ਨਾਲ ਕਈ ਵਾਰ ਪਹਿਲਾਂ ਵੀ ਸਾਂਝੀਆਂ ਕੀਤੀਆਂ ਨੇ ਕਈ ਸਾਰੀਆਂ ਅਪਡੇਟਾਂ। ਜਿਹੜੇ ਮੁੱਦੇ ਪ੍ਰਤੀ ਮੁੱਖ ਮੰਤਰੀ ਸਾਹਿਬ ਨਾਕਾਮ ਰਹਿ ਜਾਂਦੇ ਨੇ, ਉਹੀ ਮੁੱਦੇ ਨੂੰ ਅਕਾਲੀ ਦਲ ਚੱਕਦਾ ਤਾਂ ਕਿ ਸਾਡੀ ਪੰਜਾਬ ਦੇ ਅੰਦਰ ਸਰਕਾਰ ਆ ਜਾਵੇ। ਤਾਂ ਹੁਣ ਪੰਜਾਬ ਦੇ ਵਿੱਚ ਤਖਤਾ ਪਲਟ ਹੋ ਸਕਦਾ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਦੋਂ ਤੁਸੀਂ ਸੁਣੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਜਿਹੜੇ ਮੁੱਦੇ ਪ੍ਰਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਸਟੇਟਮੈਂਟ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰੀ ਹੈ, ਕਹਿੰਦਾ ਜੀ ਭਈਆਂ ਨੂੰ ਪੰਜਾਬ ਦੇ ਵਿੱਚੋਂ ਕਿਵੇਂ ਕੱਢ ਦਿਆਂਗੇ।
ਤਾਂ ਲੋਕਾਂ ਦੀਆਂ ਬਹੁਤ ਸਾਰੀਆਂ ਥਿਉਰੀਆਂ ਅਕਸਰ ਮੈਂ ਤੁਹਾਨੂੰ ਦੱਸਦਾ ਰਿਹਾ ਕਿ ਭਾਈ ਪੰਜਾਬ ਦੇ ਲੋਕ ਤਾਂ ਕਹਿੰਦੇ ਸੀ, ਕਹਿੰਦੇ ਅਰਵਿੰਦ ਕੇਜਰੀਵਾਲ ਭਈਆ, ਇਸ ਕਰਕੇ ਪੰਜਾਬ ਦਾ ਮੁੱਖ ਮੰਤਰੀ ਨਕਾਮ ਹੈ। ਤਾਂ ਹੁਣ ਅਕਾਲੀ ਦਲ ਨੇ ਆਪਣਾ ਜੁੰਮਾ ਕਈ ਸਾਰੇ ਮੁੱਦਿਆਂ ਪ੍ਰਤੀ ਕਿਵੇਂ ਲੈ ਲਿਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਦੀ ਜਮਾਨਤ ਕਿਵੇਂ ਹੁੰਦੀ ਆ, ਉਹ ਤੁਹਾਡੇ ਨਾਲ ਬਹੁਤ ਵੱਡੀ ਅਪਡੇਟ ਸਾਂਝੀ ਕਰਾਂਗੇ, ਸੁਣੋ।
ਦੇਖੋ, ਗੱਲ ਇਹ ਹੈ ਕਿ ਬਹੁਤ ਸੈਂਸਿਟਿਵ ਇਸ਼ੂ ਹੈ। ਮੈਂ ਕੱਲ ਫਗਵਾੜੇ ਦੇ ਕੋਲ ਜਿਹੜਾ ਹੁਸ਼ਿਆਰਪੁਰ ਬੱਚੇ ਦੇ ਨਾਲ ਬਦਫੈਲੀ ਹੋਈ ਤੇ ਕਤਲ ਹੋਇਆ, ਬੜੀ ਬਹੁਤ ਹੀ ਦਰਿੰਦਗੀ ਵਾਲਾ ਕੰਮ ਹੋਇਆ। ਕੱਲ ਮੈਂ ਬੱਚੇ ਦੇ ਘਰ ਮਾਪਿਆਂ ਨੂੰ ਮਿਲਣ ਵਾਸਤੇ ਗਿਆ ਸੀ। ਇਸ ਤੋਂ ਬਾਅਦ ਜਲੰਧਰ 'ਚ ਵੀ ਇੱਕ ਇਨਸੀਡੈਂਟ ਹੋਇਆ। ਮੈਂ ਸਮਝਦਾ ਕਿ ਜਦੋਂ ਛੋਟੇ ਬੱਚਿਆਂ ਨਾਲ ਇੱਦਾਂ ਦੀ ਕੋਈ ਹਾਦਸਾ ਹੁੰਦਾ ਤਾਂ ਸੁਸਾਇਟੀ ਦੇ ਵਿੱਚ ਸਥਾਨਕ ਪੱਧਰ ਦੇ ਉੱਤੇ ਲੋਕਾਂ ਦੀਆਂ ਭਾਵਨਾਵਾਂ ਇਸ ਤਰੀਕੇ ਇਮੋਸ਼ਨਲ ਹੁੰਦੀਆਂ ਨੇ, ਗੁੱਸਾ ਵੀ ਹੁੰਦਾ, ਕਿਉਂਕਿ ਕਾਨੂੰਨ ਦਾ ਡਰ ਪੰਜਾਬ ਦੇ ਵਿੱਚ ਨਹੀਂ ਰਿਹਾ, ਘਟਨਾਵਾਂ ਵੱਧ ਗਈਆਂ। ਪਰ ਮੈਂ ਕੱਲ ਉੱਥੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਇਸ ਵੇਲੇ ਸਮਾਂ ਹੈ ਕਿ ਸਾਰਿਆਂ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਤੇ ਸੋਚ ਵਿਚਾਰ ਕੇ ਸਾਨੂੰ ਕੰਮ ਕਰਨਾ ਚਾਹੀਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਇਸ ਮੁੱਦੇ ਪ੍ਰਤੀ ਇਕਜੁੱਟ ਹੋ ਗਏ ਨੇ, ਪਰ ਦੂਜੇ ਪਾਸੇ ਇਸੇ ਹੀ ਮੁੱਦੇ ਪ੍ਰਤੀ ਪੰਜਾਬ ਦਾ ਮੁੱਖ ਮੰਤਰੀ ਬਿਲਕੁਲ ਨਕਾਮ ਰਹਿ ਗਿਆ ਸੀ। ਨਕਾਮ ਹੀ ਹੈ। ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕਾਂ ਨੇ ਇਹ ਜੀ ਸਟੇਟਮੈਂਟ ਆ ਗਈ ਹੈ ਕਿ ਪੰਜਾਬ ਦੇ ਲੋਕਾਂ ਨੇ ਸੁਣ ਲਈ ਹੈ ਕਿ ਪੰਜਾਬ ਦੇ ਅੰਦਰ ਜਿਹੜੇ ਭਈਆਂ ਦੁਆਰਾ ਬਹੁਤ ਵੱਡੇ ਪੱਧਰ ਦੇ ਉੱਤੇ ਕ੍ਰਾਈਮ ਕੀਤਾ ਜਾ ਰਿਹਾ ਸੀ, ਉਹਨਾਂ ਭਈਆਂ ਦੇ ਹੱਕ ਦੇ ਵਿੱਚ ਸਾਡੇ ਪੰਜਾਬ ਦਾ ਮੁੱਖ ਮੰਤਰੀ ਮੌਜੂਦਾ ਸਰਕਾਰ ਦੇ ਵਿੱਚ ਰਹਿ ਕੇ ਵੀ ਕੁਝ ਨਹੀਂ ਕਰ ਪਾਏ। ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਜੀ ਇਹ ਮੁੱਦਾ ਯਾਨੀ ਅਸੀਂ ਭਈਆਂ ਨੂੰ ਕਿਵੇਂ ਖੜ ਦਿਆਂਗੇ। ਦੇਖੋ, ਪੰਜਾਬ ਦੇ ਲੋਕ ਪੀੜਤ ਨੇ, ਬੱਚੇ ਮਾਰੇ ਜਾ ਰਹੇ ਨੇ, ਧੀਆਂ ਭੈਣਾਂ ਦੇ ਨਾਲ ਕ੍ਰਾਈਮ ਹੋ ਰਿਹਾ, ਬਹੁਤ ਸਾਰਾ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਕਿ ਲੋਕਾਂ ਦੀ ਜਾਨ ਵੀ ਜਾ ਰਹੀ ਹੈ। ਕੱਲ ਇੱਕ ਭਈਏ ਨੇ ਬੰਦਾ ਮਾਰ ਦਿੱਤਾ, ਉਹਦੇ ਉੱਤੇ ਕੋਈ ਐਕਸ਼ਨ ਨਹੀਂ। ਪਰ ਹੁਣ ਪੰਜਾਬ ਦੇ ਅੰਦਰ ਅਕਾਲੀ ਦਲ ਤਖਤਾ ਪਲਟ ਕਿਵੇਂ ਕਰ ਸਕਦਾ? ਸਭ ਤੋਂ ਵੱਡੀ ਖਬਰ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸੁਣਨ ਜਾ ਰਹੇ ਹੋ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਵੀ ਮੁੱਦਾ ਚੱਕਦੇ ਨੇ ਤਾਂ ਅਕਾਲੀ ਦਲ ਦੀ ਪਹਿਲੀ ਨਜ਼ਰ ਉਹਨਾਂ ਮੁੱਦਿਆਂ ਪ੍ਰਤੀ ਹੁੰਦੀ ਹੈ ਕਿ ਜਿਹੜੇ ਮੁੱਦੇ ਪ੍ਰਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਕਾਮ ਰਹਿਣਗੇ, ਉਹੀ ਮੁੱਦਾ ਅਸੀਂ ਚੱਕਾਂਗੇ। ਪਰ ਹੁਣ ਅਕਾਲੀ ਦਲ ਨੇ ਭਈਆਂ ਦੇ ਖਿਲਾਫ ਮੁਹਿੰਮ ਰਚ ਦਿੱਤੀ ਹੈ, ਪੰਜਾਬ ਦੇ ਲੋਕਾਂ ਦੇ ਨਾਲ ਅਕਾਲੀ ਦਲ ਖੜਨ ਜਾ ਰਿਹਾ। ਤਾਂ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜੇਕਰ ਪੰਜਾਬ ਦੇ ਅੰਦਰ ਅਕਾਲੀ ਦਲ ਨੂੰ ਵਿਕਸਿਤ ਨਹੀਂ ਹੋਣ ਦੇਣਾ, ਤਾਂ ਪੰਜਾਬ ਦੇ ਲੋਕਾਂ ਦੀ ਹਰ ਇੱਕ ਗੱਲ ਮੰਨਣੀ ਪੈਣੀ ਹੈ ਜਿਹੜੀ ਮੁੱਦਿਆਂ ਪ੍ਰਤੀ ਹੈ। ਤਾਂ ਇੱਥੇ ਸਾਡੇ ਪੰਜਾਬ ਦੀ ਸਰਕਾਰ ਤਾਂ ਨਕਾਮ ਰਹਿੰਦੀ ਹੈ। ਤਾਂ ਹੁਣ Bikram Singh Majithia ਤੇ ਆ ਜਾਓ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਮੂੰਹੋਂ ਕਹੀ ਸੀ ਇੱਕ ਗੱਲ, ਕਹਿੰਦਾ ਜੀ ਅਸੀਂ Bikram Singh Majithia ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਜੇਲ੍ਹ ਦੇ ਵਿੱਚੋਂ ਕਦੇ ਹੀ ਬਾਹਰ ਨਹੀਂ ਨਿਕਲਣ ਦਿੰਦੇ। ਪਰ ਹੁਣ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ, ਕਿਉਂਕਿ ਅਕਾਲੀ ਦਲ ਨੇ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਸ਼ੁਰੂ ਕਰ ਦਿੱਤਾ ਹੈ। ਇਹ ਬਹੁਤ ਡੂੰਘਾ ਤੀਰ ਮਾਰਿਆ, ਯਾਨੀ ਮੈਂ ਪਹਿਲੇ ਦਿਨ ਹੀ ਕਹਿੰਦਾ ਆ ਰਿਹਾ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਘੁਮਾਉਣਗੇ, ਉਸ ਪ੍ਰਕਾਰ ਘੁਮਾਉਣਗੇ ਕਿ ਪੰਜਾਬ ਦਾ ਮੁੱਖ ਮੰਤਰੀ ਖੁਦ ਗਲਤੀ ਕਰੂਗਾ। ਉਸੇ ਗਲਤੀ ਦੇ ਉੱਤੇ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਵਰਕਰ ਕਹਿ ਲਓ, ਉਸੇ ਗਲਤੀ ਦੇ ਉੱਤੇ ਕੰਮ ਕਰਨਗੇ ਤੇ ਫੇਰ ਪੰਜਾਬ ਦੇ ਲੋਕ ਪਲਟਾ ਮਾਰਨਗੇ। ਇਸ ਕਰਕੇ ਮੈਂ ਕਹਿ ਰਿਹਾ ਸੀ ਕਿ ਜੇਕਰ ਪੰਜਾਬ ਦੇ ਅੰਦਰ ਅਕਾਲੀ ਦਲ ਪੱਚੀ ਸਾਲ ਪਹਿਲਾਂ ਲੁੱਟਦਾ ਰਿਹਾ ਪੰਜਾਬ ਦੇ ਲੋਕਾਂ ਨੂੰ, ਜੇਕਰ ਨਹੀਂ ਵਿਕਸਿਤ ਹੋਣ ਦੇਣਾ ਤਾਂ ਪੰਜਾਬ ਦੇ ਅੰਦਰ ਇੱਕ ਇੱਕ ਮੁੱਦੇ ਤੇ ਕੰਮ ਕਰਨਾ ਪੈਣਾ। ਤਾਂ ਫੇਰ ਮੰਨੂ ਪੰਜਾਬ ਦੀ ਜਨਤਾ ਕਿ ਭਾਈ ਸਾਡੇ ਪੰਜਾਬ ਦਾ ਮੁੱਖ ਮੰਤਰੀ ਅੱਜ ਸਾਡੇ ਨਾਲ ਖੜਾ ਹੈ। ਬਹੁਤ ਵੱਡੇ ਸੰਕਟ ਦੀ ਘੜੀ ਹੈ, ਕਿਉਂਕਿ ਇਹ ਵੀ ਇੱਕ ਮਹਾਮਾਰੀ ਹੈ ਜਿਹੜੇ ਭਈਆਂ ਦੁਆਰਾ ਵੱਡੇ ਪੱਧਰ ਦੇ ਉੱਤੇ ਕ੍ਰਾਈਮ ਤਾਂ ਕੀਤਾ ਹੀ ਜਾ ਰਿਹਾ, ਲੋਕ ਤਾਂ ਮਾਰੇ ਹੀ ਜਾ ਰਹੇ ਨੇ, ਪਰ ਗੁਰੂ ਸਾਹਿਬ ਦੀ ਬੇਅਦਬੀ ਵੀ ਹੋ ਰਹੀ ਹੈ। ਇਹਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਜ਼ਿਹਨ ਦੇ ਵਿੱਚ ਲੈ ਕੇ ਰੱਖਣਾ ਚਾਹੀਦਾ ਕਿ ਗੁਰੂ ਸਾਹਿਬ ਦੀ ਧਰਤੀ ਦੇ ਉੱਤੇ ਰਹਿ ਕੇ ਜੇਕਰ ਮੁੱਖ ਮੰਤਰੀ ਦੇ ਅਹੁਦੇ ਉੱਤੇ ਬਹਿ ਕੇ ਵੀ ਸਾਡੇ ਪੰਜਾਬ ਦੇ ਅੰਦਰ ਕੋਈ ਕਾਨੂੰਨ ਨਹੀਂ ਲੈ ਕੇ ਆਉਂਦੇ ਜਾਂ ਕੋਈ ਕਾਨੂੰਨ ਨਹੀਂ ਬਣਦਾ ਜਾਂ ਇਹਨਾਂ ਗੱਲਾਂ ਦੇ ਉੱਤੇ ਠੱਲ ਨਹੀਂ ਪੈਂਦੀ, ਤਾਂ ਪੰਜਾਬ ਦੇ ਅੰਦਰ ਤਖਤਾ ਪਲਟ ਤੈਅ ਹੈ। ਕਿਉਂਕਿ ਪੰਜਾਬ ਦੇ ਵਿੱਚ Sikh ਕੌਮ ਤਾਂ ਬਹੁਤ ਸਾਰੀ ਹੈਗੀ ਹੈ, ਪਰ ਪੰਜਾਬ ਦੇ ਵਿੱਚ ਜਿਹੜੇ Sikh ਭਾਈਚਾਰੇ ਦੇ ਵਿੱਚ ਨਹੀਂ ਵੀ ਹੈਗੇ, ਉਹ ਲੋਕ ਵੀ ਇਸ ਗੱਲ ਦਾ ਹਾਮੀ ਭਰਦੇ ਨੇ ਕਿ ਭਾਈ ਹਾਂ, ਪੰਜਾਬ ਅੱਜ ਪੀੜਤ ਹੈ, ਪੰਜਾਬ ਦਾ ਮੁੱਖ ਮੰਤਰੀ ਇਹਨਾਂ ਗੱਲਾਂ ਤੇ ਨਕਾਮ ਹੈ। ਉਹਨਾਂ ਹੀ ਗੱਲਾਂ ਨੂੰ ਘੇਰ ਕੇ ਅਕਾਲੀ ਦਲ ਖੁਦ ਆਪਣਾ ਜ਼ਿੰਮੇਵਾਰੀ ਸਮਝ ਕੇ ਕੰਮ ਕਰ ਰਿਹਾ। ਤਾਂ ਇੱਥੇ ਆ ਕੇ ਪੰਜਾਬ ਦਾ ਮੁੱਖ ਮੰਤਰੀ ਨਕਾਮ ਹੈ, ਕਈ ਮੁੱਦਿਆਂ ਪ੍ਰਤੀ ਨਕਾਮ ਹੈ। ਨਾ ਕਰਨਲ ਬਾਠ ਦੀ ਪਤਨੀ ਨੂੰ ਕੋਈ ਇਨਸਾਫ ਮਿਲਿਆ, ਨਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਭਈਆਂ ਤੋਂ ਛੁਟਕਾਰਾ ਮਿਲ ਰਿਹਾ। ਤਾਂ ਹੁਣ ਪੰਜਾਬ ਦੇ ਸਿੰਘ ਔਰ ਪੰਜਾਬ ਦੇ ਵਿੱਚ ਅਕਾਲੀ ਦਲ ਆਪਣਾ ਜੋਰਾਂ ਸ਼ੋਰਾਂ ਦੇ ਨਾਲ ਭਈਆਂ ਤੇ ਮੁਹਿੰਮ ਰਚ ਚੁੱਕਿਆ। ਇਹ ਅਕਸਰ ਤੁਸੀਂ ਵੀਡੀਓ ਦੇਖ ਚੁੱਕੇ ਹੋ। ਤਾਂ ਬਹੁਤ ਸਾਰੀਆਂ ਵੀਡੀਓ ਵੈਸੇ ਵੀ ਸਿੰਘਾਂ ਦੀਆਂ ਵਾਇਰਲ ਹੋ ਚੁੱਕੀਆਂ ਨੇ ਕਿ ਭਾਈ ਅਸੀਂ ਆਪਣੇ ਪੱਧਰ ਦੇ ਉੱਤੇ ਇਹਨਾਂ ਨੂੰ ਸਜ਼ਾ ਦੇਵਾਂਗੇ ਔਰ ਜਿਹੜੇ ਬੱਚੇ ਨੂੰ ਚੱਕਣ ਵਾਲਾ ਦਰਿੰਦਾ ਉਹਨੂੰ ਕੀ ਸਜ਼ਾ ਮਿਲ ਸਕਦੀ ਹੈ, ਕਿਹੜੀ ਸਜ਼ਾ ਹੋ ਸਕਦੀ ਹੈ, ਉਹਦੇ ਉੱਤੇ ਪੌਸਕੋ ਧਾਰਾ ਲੱਗਣੀ ਹੈ, ਜਿਹੜੀ ਕਿ ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕਰਨਾ, ਬਹੁਤ ਜ਼ਿਆਦਾ ਕ੍ਰਾਈਮ ਕਰਨਾ ਬੱਚਿਆਂ ਦੇ ਨਾਲ, ਉਹ ਪੌਸਕੋ ਧਾਰਾ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ, ਤਾਂ ਹੁਣ ਉਸ ਬੰਦੇ ਨੂੰ ਫਾਂਸੀ ਵੀ ਹੋ ਸਕਦੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਜਿਹੜੇ ਅਕਾਲੀ ਦਲ ਦੇ ਲੀਡਰ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਦੇ ਜਿੰਨੇ ਬਾਕੀ ਵੱਡੇ ਵੀ ਲੀਡਰ ਆ, ਉਹ ਸਾਰੇ ਹੁਣ ਇਸ ਚੀਜ਼ ਦੇ ਉੱਤੇ ਲੱਗੇ ਹੈ ਕਿ ਜਿਹੜਾ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚੋਂ ਅਸੀਂ ਭਈਆਂ ਨੂੰ ਕਿਸ ਤਰ੍ਹਾਂ ਕੱਢ ਸਕਨੇ ਹਾਂ, ਜਦਕਿ ਇਸ ਚੀਜ਼ ਦਾ ਮੁੱਖ ਮੰਤਰੀ ਪੰਜਾਬ ਨੂੰ ਵੀ ਆਈਡੀਆ ਹੈ, ਪਤਾ ਹੈ ਕਿ ਜਿਹੜੇ ਭਈਏ ਆ ਉਹ ਬਹੁਤ ਜ਼ੁਲਮ ਕਰਨ ਦੇ ਆ, ਉਹ ਯੂਪੀ ਬਿਹਾਰ ਬਣਾਉਣਾ ਚਾਹੁੰਦੇ ਆ ਪੰਜਾਬ ਨੂੰ ਵੀ। ਲੇਕਿਨ ਕੀ ਹੈ ਕਿ ਸ਼ਾਇਦ ਭਈਆਂ ਦੇ ਪਿੱਛੇ ਇਹ ਹੁਣ ਐਕਸ਼ਨ ਇੰਨਾ ਲਿਆ ਹੀ ਨਹੀਂ ਜਾ ਰਿਹਾ, ਉਸ ਤਰ੍ਹਾਂ ਸਖਤੀ ਨਹੀਂ ਕੀਤੀ ਜਾ ਰਹੀ ਜਿਸ ਤਰ੍ਹਾਂ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਕਰਨੀ ਚਾਹੀਦੀ ਸੀ। ਤੇ ਇਸੇ ਚੀਜ਼ ਦਾ ਫਾਇਦਾ ਚੁੱਕ ਕੇ ਜਿਹੜੇ ਅਕਾਲੀ ਦਲ ਦੇ ਲੀਡਰ ਸੁਖਬੀਰ ਸਿੰਘ ਬਾਦਲ ਜਾਂ ਬਾਕੀ ਜਿਹੜੇ ਅਕਾਲੀ ਦਲ ਦੇ ਲੀਡਰ ਹੈ, ਉਹਨਾਂ ਨੇ ਉਹਨਾਂ ਦੇ ਜਿਹੜੀ ਇਸ ਚੀਜ਼ ਨੂੰ ਆਵਾਮ ਦੇ ਖਲ- ਸਾਹਮਣੇ ਲੈ ਕੇ ਆਏ ਆ ਕਿ ਦੇਖੋ ਕਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਪੰਜਾਬੀਆਂ ਦੀ ਸਪੋਰਟ ਕਰਨ ਦੀ ਬਜਾਏ ਭਈਆਂ ਦੀ ਸਪੋਰਟ ਕਰਨ ਦਿਆ ਵਾ, ਇਹ ਤੁਹਾਡਾ ਭਲਾ ਨਹੀਂ ਕਰ ਸਕਦਾ, ਇਹ ਤੁਹਾਡਾ ਸੱਜਣ ਨਹੀਂ ਹੈ। ਇਹ ਚੀਜ਼ਾਂ ਲੈ ਕੇ ਉਹ ਆਵਾਮ ਦੇ ਸਾਹਮਣੇ ਗਏ ਹੈ ਆਵਾਮ ਦੀ ਸਪੋਰਟ ਹਾਸਲ ਕਰਨ ਵਾਸਤੇ, ਕਿਉਂਕਿ ਅਕਾਲੀ ਦਲ ਇਸ ਟਾਈਮ ਆਵਾਮ ਦੇ ਦਿਲਾਂ 'ਚੋਂ ਲੱਥ ਚੁੱਕੇ ਹੈ। ਲੇਕਿਨ ਹੁਣ ਉਹ ਆਪਣੇ ਕੋਈ ਐਸਾ ਹਰ ਉਹ ਕੰਮ ਕਰਦੇ ਪਏ ਜਿਹਦਾ ਕਰਕੇ ਉਹ ਆਵਾਮ ਦੇ ਦਿਲਾਂ ਦੇ ਵਿੱਚ ਫਿਰ ਦੁਬਾਰਾ ਵਸ ਜਾਣ, ਰਾਜ ਕਰਨ ਲੱਗ ਪੈਣ। ਜਦਕਿ ਇਸ ਤਰ੍ਹਾਂ ਨਹੀਂ ਹੋਣਾ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਪਿਛਲੇ ਪ- ਪੰਜੀ ਸਾਲਾਂ ਤੋਂ ਤੁਸੀਂ ਪੰਜਾਬ ਨੂੰ ਲੁੱਟ ਕੇ ਖਾ ਰਹੇ ਹੋ, ਪੰਜਾਬ ਦਾ ਬੇੜਾ ਗਰਕ ਕਰਨ ਦੇ ਹੋ। ਤੇ ਇਹ ਗੱਲ ਵੈਸੇ ਵੀ ਸਿਆਸਤ ਦੇ ਵਿੱਚ ਹੁੰਦੀ ਕਿ ਜਿਹੜੀ ਮੌਜੂਦਾ ਪਾਰਟੀ ਹੈ ਉਹ ਜਿਹੜੀ ਕੋਈ ਵੀ ਕੋਈ ਕੰਮ ਕਰੇ ਤੇ ਜਿਹੜੀ ਮੁਖਾਲਫ ਪਾਰਟੀ ਹੁੰਦੀ ਹੈ, ਓਪੋਜੀਸ਼ਨ ਪਾਰਟੀ, ਉਹ ਉਹਦੀਆਂ ਖਾਮੀਆਂ ਲੱਭਦੀ ਰਹਿੰਦੀ ਤਾਂ ਕਿ ਆਵਾਮ ਦੇ ਸਾਹਮਣੇ ਲਿਆ ਸਕੇ, ਦੱਸ ਸਕੇ ਕਿ ਦੇਖੋ ਸਰਕਾਰ ਤੁਹਾਨੂੰ ਕਿਸ ਤਰ੍ਹਾਂ ਬੇਵਕੂਫ ਬਣਾ ਰਹੀ ਹੈ। ਲੇਕਿਨ ਇਸ ਟਾਈਮ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਵੈਸੇ ਚ- ਚਾਹੀਦਾ ਹੈ ਕਿ ਪੰਜਾਬੀਆਂ ਦੀ ਸਪੋਰਟ ਕਰਨ, ਲੇਕਿਨ ਉਹ ਭਈਆਂ ਦੀ ਸਪੋਰਟ 'ਚ ਖੜੇ ਹੈ, ਇਸੇ ਕਰਕੇ ਲੋਕ ਉਹਨਾਂ ਤੋਂ ਇੰਨਾ ਬਦਜ਼ਨ ਹੋਏ ਹੈ। ਲੇਕਿਨ ਅਕਾਲੀ ਦਲ ਦੇ ਲੀਡਰ ਜਿਹੜੇ ਸੁਖਬੀਰ ਸਿੰਘ ਬਾਦਲ, ਉਹ ਵੀ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਉਹ ਵੀ ਪੰਜਾਬ ਦੇ ਲੋਕਾਂ ਦੇ ਦਿਲ ਦੇ ਵਿੱਚ ਨਹੀਂ ਵਸ ਸਕਦੇ। ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਅਗਰ ਕੋਈ ਇਸ ਟਾਈਮ ਵਸ ਰਿਹਾ ਹੈ ਤੇ ਉਹ ਅੰਮ੍ਰਿਤਪਾਲ ਸਿੰਘ ਹੈ। ਸਾਰਿਆਂ ਦੀ ਨਜ਼ਰਾਂ ਅੰਮ੍ਰਿਤਪਾਲ ਸਿੰਘ ਤੇ ਹੈ ਕਿ ਕਦੋਂ ਅੰਮ੍ਰਿਤਪਾਲ ਸਿੰਘ ਬਾਹਰ ਆਏ ਤੇ ਅਸੀਂ ਉਹਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਤਾ ਕੇ ਤੇ ਮੁੱਖ ਮੰਤਰੀ ਪੰਜਾਬ ਬਣਾਈਏ। ਇਹ ਗੱਲ ਸਾਰਿਆਂ ਦੇ ਦਿਲਾਂ ਦੇ ਵਿੱਚ ਹੈ, ਹਕੀਕਤ ਹੈ, ਕਿਉਂਕਿ ਮੈਂ ਇਸ ਚੀਜ਼ ਨੂੰ ਜਾਣਦਾ, ਮੈਨੂੰ ਇੰਨਾ ਪਤਾ ਹੈ ਕਿ ਲੋਕ ਅੰਮ੍ਰਿਤਪਾਲ ਸਿੰਘ ਦੇ ਬੇਲ ਦੀ ਰਿਹਾਈ ਦਾ ਇੰਤਜ਼ਾਰ ਕਰ ਰਹੇ, ਕਦੋਂ ਉਹ ਬਾਹਰ ਆਉਣ ਤੇ ਉਹਨਾਂ ਨੂੰ ਇਲੈਕਸ਼ਨ ਜਿਤਾਈਏ। ਤੇ ਅੰਮ੍ਰਿਤਪਾਲ ਵਾਕਈ ਇੱਕ ਹੀਰੋ ਹੈ ਜਿਹਦੇ ਜਿਹਨੂੰ ਅੱਜ ਤੱਕਰ ਦੇਖ ਲਓ, ਅਗਰ ਸਜ਼ਾ ਵੀ ਕੱਟ ਰਿਹਾ ਹਾਲੇ ਤੱਕਰ ਤੇ ਆਪਣੇ ਪੰਜਾਬ ਦੇ ਲੋਕਾਂ ਵਾਸਤੇ ਕੱਟ ਰਿਹਾ।
ਲੋਕਾਂ ਦੇ ਚੰਗਾ ਕੰਮ ਕਰਨ ਵਾਸਤੇ ਦੇਖ ਲਓ ਉਹਨੂੰ ਸਜ਼ਾਵਾਂ ਹੋਣ ਦੀਆਂ, ਤੇ ਉਹ ਇੱਕ ਅੱਛਾ ਆਦਮੀ ਹੈ। ਤੇ ਲੋਕਾਂ ਦਾ ਜਿਹੜਾ ਚੁਣਾਵ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਦਾ ਬਹੁਤ ਵਧੀਆ ਵਾ। ਬਾਕੀ ਜਿੰਨੀਆਂ ਵੀ ਪਾਰਟੀਆਂ ਸਾਰੀਆਂ ਆਪਣੇ ਫਾਇਦੇ ਲਈ ਲੱਗੀਆਂ ਵਾ, ਕਿਸੇ ਤੇ ਇਸ਼ਾਰੇ ਤੇ ਚੱਲਣ ਦੀਆਂ, ਤੇ ਕੋਈ ਨਾ ਕੋਈ ਇਹਨਾਂ ਦਾ ਮਕਸਦ ਸਿਰਫ ਆਪਣਾ ਜਿਹੜਾ ਬੈਂਕ ਬੈਲੈਂਸ, ਆਪਣਾ ਘਰ ਭਰਨਾ ਵਾ। ਆਵਾਮ ਦੇ ਨਾਲ ਇਹਨਾਂ ਨੂੰ ਕੋਈ ਸਰੋਕਾਰ ਨਹੀਂ, ਨਾ ਇਹ ਆਵਾਮ ਦਾ ਭਲਾ ਚਾਹੁੰਦੇ ਆ। ਬਾਕੀ ਵੀਰੋ, ਜੋ ਮੈਨੂੰ ਪਤਾ ਸੀ ਮੈਂ ਦੱਸ ਦਿੱਤਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।